ਹਾਂਜੀ ਗੁਰੂ ਪਿਆਰ ਵਾਲਿਓ, ਭਗਤ ਫਰੀਦ ਜੀ ਆਪਣੇ ਸ਼ਲੋਕਾਂ ਅੰਦਰ ਇੱਕ ਜ਼ਿਮੀਂਦਾਰ ਭਰਾ ਦੀ ਉਦਾਹਰਣ ਦੇ ਕੇ ਸਾਨੂੰ ਸਮਝਾਉਣਾ ਕਰ ਰਹੇ ਹਨ। ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ, ਪੈਂਦਾ ਲੋਹੜੈ ਪੱਟ। ਕਿ ਇੱਕ ਜ਼ਿਮੀਂਦਾਰ ਭਰਾ ਨੇ, ਜੱਟ ਭਰਾ ਨੇ ਬੀਜ ਤਾਂ ਕਿੱਕਰਾਂ ਦੇ ਬੀਜੇ ਹਨ, ਪਰੰਤੂ ਉਹ ਹਾਸਲ ਕਰਨਾ ਚਾਹੁੰਦਾ ਹੈ ਬਿਜੌਰ ਦੀਆਂ ਦਾਖਾਂ। ਇਸ ਕਰਕੇ ਜੇਕਰ ਅਸੀਂ ਕਿੱਕਰਾਂ ਦੇ ਬੀਜ ਬੀਜੇ ਹਨ ਤਾਂ ਕਿੱਕਰਾਂ ਹੀ ਉੱਗਣੀਆਂ ਹਨ, ਨਾ ਕਿ ਬਿਜੌਰ ਦੀਆਂ ਦਾਖਾਂ। ਇਸੇ ਤਰ੍ਹਾਂ ਸਾਰੀ ਉਮਰ ਉੱਨ ਕੱਤਿਆ ਹੈ, ਫਿਰ ਰੇਸ਼ਮ ਕਿੱਥੋਂ ਮਿਲਣਾ ਹੈ? ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹੇ ਇਸ ਸਰੀਰ ਦੇ ਅੰਦਰ ਅਸੀਂ ਕਰਮ ਕਮਾਵਾਂਗੇ, ਉਹੋ ਜਿਹੇ ਸਾਨੂੰ ਫਲ ਮਿਲਣਾ ਹੈ। ਜੇਕਰ ਚੰਗਾ ਕਰਾਂਗੇ ਤਾਂ ਚੰਗਾ ਪਾਵਾਂਗੇ, ਜੇ ਮਾੜਾ ਕਰਾਂਗੇ ਤਾਂ ਮਾੜਾ ਪਾਵਾਂਗੇ। ਇਹ ਅਟੱਲ ਸੱਚਾਈ ਹੈ।